ਮੈਨੂੰ ਲੱਗਦਾ ਕਈ ਕੁੱਟ ਖਾ ਕੇ ਜ਼ਰੂਰ ਆਉਣਗੇ, ਵੋਟ ਤਾਂ ਪਤਾ ਨਹੀਂ ਮਿਲਣੀ ਕਿ ਨਹੀਂ ਮਿਲਣੀ। ਆ ਅਰੋੜਾ ਸਾਹਿਬ ਵਰਗੇ ਤਾਂ ਲੱਭਣੀ ਨਹੀਂ, ਇਹਨੇ ਤਾਂ ਉਦੋਂ ਸਾਡੀ ਸਾਡੇ ਨਾਲ ਆ ਕੇ ਖਲੋ ਜਾਣਾ ਕਿ ਅਰੋੜਾ ਸਾਹਿਬ ਨੇ ਪੁਰਾਣੀ ਸਾਂਝ ਕੱਢ ਲੈਣੀ ਹੈ ਸਾਡੇ ਇਹਨਾਂ ਨਾਲ।
ਵਾਹਿਗੁਰੂ।
ਉਸੇ ਤਰ੍ਹਾਂ ਆ ਮੈਨੂੰ ਤਾਂ ਨਰੇਸ਼ ਧਗਾਨ ਦਾ ਵੀ ਨਹੀਂ ਪਤਾ ਸੀ ਇਹ ਕਦੋਂ ਗਿਆ ਤੇ ਮੁੜਿਆ।
ਨਾ
ਚਲੋ ਤੂੰ ਵੀ ਬੰਦਾ ਸਿਆਣਾ ਭਾਈ, ਜਿਹੜਾ ਸਮੇਂ ਨਾਲ ਹੀ ਮੁੜਿਆ ਆ।
ਅਰੇ ਭਾਰੀ ਬਾਈਕ ਤੇ ਭਰ ਦੀ।
ਮੈਨੂੰ ਹੁਣੇ ਦੱਸ ਰਿਹਾ ਸੀ, ਕਹਿੰਦਾ ਮੇਰਾ ਤਾਂ ਮੁੰਡਾ ਵੀ ਐਡਵੋਕੇਟ ਜਨਰਲ ਦੇ ਦਫ਼ਤਰ 'ਚ ਐਡੀਸ਼ਨਲ ਏਜੀ ਲਾਇਆ ਹੋਇਆ ਸੀ।
ਫਿਰ ਬਾਈ ਮਾਰਨੇ ਸੇ ਦਿੱਕਤ ਹੁੰਦੀ ਹੈ।
ਉਹ ਮੈਂ ਕਿਹਾ ਸ਼ੁਕਰ ਹੈ ਤੁਹਾਨੂੰ ਪੰਜਾਬ ਦੀ ਆਵਾਜ਼ ਤੁਹਾਡੇ ਕੰਨਾਂ 'ਚ ਪਈ ਹੈ, ਤੁਸੀਂ ਜਾਗਦੇ ਹੋ, ਜ਼ਮੀਰਾਂ ਵਾਲੇ ਹੋ। ਹਲੇ ਕਈ ਸੁੱਤੀ ਜ਼ਮੀਰਾਂ ਵਾਲੇ ਉੱਥੇ ਬੈਠੇ ਆ ਜਿਨ੍ਹਾਂ ਨੂੰ ਆਪਣੀ ਜ਼ਮੀਰ ਜਗਾਉਣੀ ਚਾਹੀਦੀ। ਸਰਕਾਰਾਂ ਬਣਦੀਆਂ ਲੋਕਾਂ ਦੇ ਸਿਰ ਤੇ ਔਰ ਸਰਕਾਰਾਂ ਚੱਲਦੀਆਂ ਲੋਕਾਂ ਵਾਸਤੇ। ਸਰਕਾਰ ਕੇਜਰੀਵਾਲ ਵਾਸਤੇ ਨਹੀਂ ਬਣੀ ਜਾਂ ਕੇਜਰੀਵਾਲ ਨੂੰ ਹੈਲੀਕਾਪਟਰ ਤੇ ਹੂਟੇ ਦਵਾਉਣ ਵਾਸਤੇ ਨਹੀਂ ਬਣੀ। ਮੈਂ ਜਿਹੜੀ ਗੱਲ ਕਰ ਰਿਹਾ ਸਾਂ ਕਿ ਗੋਗੀ ਜੀ ਦੀ ਡੈਥ ਹੋਈ, ਕਿ ਕਿਸੇ ਨੇ ਇਸ ਗੱਲ ਦਾ ਅੰਦਾਜ਼ਾ ਲਾਇਆ ਕਿ ਗੋਗੀ ਕਿੱਡਾ ਕੁ ਫਰਸਟ੍ਰੇਟਡ ਸੀ, ਕਿੱਡਾ ਕੁ ਦੁਖੀ ਸੀ ਇਸ ਸਿਸਟਮ ਤੋਂ? ਕਿਉਂਕਿ ਸਾਰਿਆਂ ਨੇ ਦੋ ਹਜ਼ਾਰ ਬਾਈ ਚ ਇਹਨਾਂ ਸਾਰਿਆਂ ਨੇ ਬਹੁਤ ਵੱਡੇ ਵੱਡੇ ਵਾਅਦੇ ਆਪਦੇ ਆਪਦੇ ਇਲਾਕੇ 'ਚ ਕਰਕੇ ਆਏ ਸਨ ਬਦਲਾਵ ਦੇ ਨਾਂ ਤੇ। ਇਹੀ ਗੱਲ ਕਹਿ ਕੇ ਆਏ ਸੀ ਨਾ ਕਿ ਪਿਛਲੀਆਂ ਜਿੰਨੀਆਂ ਸਰਕਾਰਾਂ ਨੇ ਉਹ ਮਾੜੀਆਂ ਨੇ, ਹੁਣ ਚੰਗੇ ਲੋਕ ਆਏ ਆ, ਚੰਗੀ ਸੋਚ ਵਾਲੇ ਆਏ ਆ, ਬਦਲਾਵ ਲਿਆਉਣਗੇ। ਕਿਸੇ ਨੇ ਇਹ ਨਹੀਂ ਸੋਚਿਆ ਸੀ ਕਿ ਬਦਲਾਵ ਇਹ ਜਿਹਾ ਆਊਗਾ ਜਿਹੜਾ ਪੰਜਾਬ ਨੂੰ ਆਈਸੀਯੂ ਚ ਪਾ ਦੂਗਾ। ਅੱਜ ਗੋਗੀ ਸਾਹਿਬ ਨੇ ਬੜੀ ਹਿੰਮਤ ਰੱਖਦਾ ਜੀ, ਮੈਂ ਉਹਨਾਂ ਦੀ ਵੀ ਮੈਂ ਇਹਨਾਂ ਦੀ ਵੀ ਵੀਡੀਓ ਆਪ ਚੜਾ ਕੇ ਇਹਨਾਂ ਦੀ ਇੱਜ਼ਤ ਕੀਤੀ ਸੀ ਔਰ ਮੈਂ ਅਪੀਲ ਕੀਤੀ ਸੀ ਜਾਂ ਜਾਗਦੇ ਜ਼ਮੀਰਾਂ ਵਾਲੋ ਅੱਜ ਵੀ ਜਾਗ ਜਾਓ ਪੰਜਾਬ ਖਾਤਰ। ਜਿਸ ਦਿਨ ਗੋਗੀ ਨੇ ਨੀਂਹ ਪੱਥਰ ਢਾਇਆ ਸੀਗਾ, ਮੈਂ ਸਭ ਤੋਂ ਪਹਿਲਾਂ ਲਾਈਵ ਹੋ ਕੇ ਆਪ ਦੀ ਗੱਲ ਰੱਖੀ ਸੀ। ਉਹਦਾ ਮੈਨੂੰ ਫੋਨ ਵੀ ਆਇਆ ਤੇ ਮੈਂ ਗੋਗੀ ਪਰਚਾ ਨਾ ਕਰਾ ਲਈਂ, ਮੈਨੂੰ ਫੋਨ ਕਰੀ ਜਾਂਦਾ। ਮੈਨੂੰ ਕਹਿੰਦਾ ਭਾਜੀ ਤੁਸੀਂ ਮੇਰੀ ਹੌਸਲਾ ਅਫਜ਼ਾਈ ਕਰਤੀ, ਮੈਂ ਪਰਵਾਹ ਨਹੀਂ ਕਰਦਾ ਇਸ ਸਰਕਾਰ ਦੀ। ਮੈਨੂੰ ਨਹੀਂ ਪਤਾ ਸੀਗਾ ਕਿ ਕੁਝ ਸਮਾਂ ਬਾਅਦ ਉਹ ਵਿਚਾਰਾ ਇਹ ਦੁਨੀਆ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜੂਗਾ। ਮਗਰ ਜਿੰਨੀ ਸਾਡੀ ਆਪਸ 'ਚ ਗੱਲ ਹੋਈ, ਉਹ ਐਡਾ ਕੁ ਦੁਖੀ ਸੀ ਆਮ ਆਦਮੀ ਪਾਰਟੀ ਤੋਂ ਕਿ ਮੈਂ ਬਿਆਨ ਨਹੀਂ ਕਰ ਸਕਦਾ। ਇਲੈਕਸ਼ਨ ਜੇ ਅੱਜ ਹੋ ਰਹੀ ਹੈ ਸਾਧ ਸੰਗਤ ਜੀ, ਉਸ ਜਿਹੜਾ ਸਾਡੇ ਇਸ ਸਾਡੇ ਸਾਰਿਆਂ ਦੇ ਵਿਚਕਾਰ ਨਹੀਂ ਰਿਹਾ, ਮਗਰ ਉਹਦੇ ਕਾਰਨ ਕੀ ਸਨ, ਉਸ ਗੱਲ ਨੂੰ ਵਿਚਾਰਨ ਦੀ ਲੋੜ ਹੈ। ਸਤਿਕਾਰਯੋਗ ਸਾਹਿਬ ਅਮਰੀਕ ਸਿੰਘ ਜੀ, ਹੁਣੇ ਬੋਲ ਕੇ ਗਏ ਆ। ਤੁਸੀਂ ਸਾਰਿਆਂ ਨੇ ਇਹਨਾਂ ਦੀ ਖਬਰ ਵੀ, ਇਹਨਾਂ ਦੀ ਸਾਰੀ ਗੱਲ ਉਸ ਸਮੇਂ ਅਖਬਾਰਾਂ 'ਚ ਪੜ੍ਹੀ ਵੀ ਆ, ਚੈਨਲਾਂ 'ਚ ਸੁਣੀ ਵੀ ਆ। ਕਦੋਂ ਤੱਕ ਬਰਦਾਸ਼ਤ ਕਰਨਾ, ਮੈਨੂੰ ਇਹ ਗੱਲ ਦੱਸ ਦਿਓ। ਹੁਣ ਤਾਂ ਪਾਣੀ ਵੀ ਸਿਰੋਂ ਲੰਘ ਗਿਆ। ਮੈਂ ਹੈਰਾਨ ਹੁੰਨਾ ਕਿ ਐਡੇ ਬੇਸ਼ਰਮ ਲੋਕ ਨੇ ਔਰ ਭਗਵੰਤ ਮਾਨ ਤੋਂ ਆਸ ਰੱਖੀ ਜਾ ਸਕਦੀ? ਜਿਹੜਾ ਬੰਦਾ ਆਪਦੇ ਧੀ ਪੁੱਤ ਦਾ ਨਹੀਂ ਹੋਇਆ, ਸਾਧ ਸੰਗਤ ਜੀ, ਉਹਨੇ ਤੁਹਾਡਾ ਕਿੱਥੋਂ ਹੋ ਜਾਣਾ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਮੇਰੇ ਨਾਲ ਤਾਂ ਰੌਲਾ ਇਹੀ ਹੈ ਨਾ। ਮੈਨੂੰ ਤਾਂ ਕਹਿੰਦਾ ਸੀਗਾ ਬੋਲਿਆ ਨਾ ਕਰ। ਮੈਂ ਹੁਣ ਵੀ ਜਦੋਂ ਮੈਨੂੰ ਸਿੱਟ ਬੁਲਾਉਂਦੀ ਆ, ਮੈਨੂੰ ਸਵਾਲ ਘੱਟ ਕਹਿੰਦੀ ਕਿ ਭਗਵੰਤ ਖਿਲਾਫ ਨਾ ਬੋਲਿਆ ਕਰ। ਮੈਂ ਕਿਉਂ ਮੈਂ ਕਿਉਂ ਨਾ ਬੋਲਾਂ? ਮੈਂ ਉਹਨੂੰ ਦੱਸਦੀ ਜਾ ਕੇ, ਹਲੇ ਤਾਂ ਮੈਂ ਬੋਲਦਾ, ਕਿਤੇ ਮੇਰਾ ਹੱਥ ਪੈ ਗਿਆ ਨਾ, ਫਿਰ ਉਹ ਹਿਸਾਬ ਕਰੂੰ ਤੇਰੇ ਨਾਲ ਕਿ ਚੇਤੇ ਕਰੇਗਾ। ਮੈਂ ਕਿਸੇ ਦੇ ਖਿਲਾਫ ਨਹੀਂ। ਤੁਹਾਨੂੰ ਸਰਕਾਰਾਂ 'ਚ ਤੁਹਾਨੂੰ ਪਾਵਰ ਦਿੱਤੀ ਆ, ਤੁਹਾਨੂੰ ਮੁੱਖ ਮੰਤਰੀ ਬਣਾਇਆ। Stay committed to your course. ਜੋ ਤੁਸੀਂ ਵਾਅਦਾ ਕੀਤਾ ਸੀ, ਉਸ ਗੱਲ ਦੀ ਕਮਿਟਮੈਂਟ ਤੇ ਰਹੋ। ਲੋਕਾਂ ਨੂੰ ਝੂਠ ਬੋਲ ਕੇ, ਚੀਟ ਕਰਕੇ, ਠੱਗੀ ਮਾਰ ਕੇ ਗੱਡੀ ਨਹੀਂ ਚੱਲਣੀ। ਹਰੇਕ ਨੂੰ ਭਾਸ਼ਣ ਵੇਖ ਲਓ ਕੀ ਹੁੰਦਾ। ਮਤਲਬ ਮੈਂ ਕੀ ਕਹਿ ਰਿਹਾ ਜੀ, ਵਿਧਾਨ ਸਭਾ ਇਹ ਬੰਦਾ ਸ਼ਰਾਬ ਪੀ ਕੇ ਜਾਂਦਾ, ਕੀ ਇਹ ਬਦਲਾਵ ਸੀ ਜੀ? ਇਹ ਬੰਦਾ ਸ਼ਰਾਬ ਪੀ ਕੇ ਗੁਰੂ ਘਰ 'ਚ ਜਾਵੇ, ਕੀ ਇਹ ਬਦਲਾਵ ਸੀ ਜੀ? ਪਾਰਲੀਮੈਂਟ 'ਚ ਮੈਂ ਨਹੀਂ, ਇਹਦੇ ਨਾਲ ਦੇ ਐਮਪੀ ਆ ਖਾਲਸਾ ਜੀ, ਇਹ ਲੁਧਿਆਣੇ ਹੀ ਰਹਿੰਦੇ ਆ ਜੀ, ਉਹ ਨਾਲ ਦੇ ਐਮਪੀ ਸਨ। ਸਤਿਕਾਰ।